ਪਿਆਰੇ ਕਿਸਾਨ ਵੀਰੋ, ਅੱਜ ਜਿਹੜੇ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਇਹ ਆ ਕਿ ਝੋਨੇ ਦੀ ਪਨੀਰੀ ਦਾ ਵਾਧਾ ਕਿਵੇਂ ਹੋਵੇਗਾ, ਪੀਲੀ ਦਾ ਪਨੀਰੀ ਦਾ ਜਿਹੜਾ ਪੀਲਾਪਣ ਆ ਉਹ ਕਿਵੇਂ ਘੱਟ ਹੋ ਸਕਦਾ, ਜਿਹੜੇ ਜ਼ਰੂਰੀ ਤੱਤ ਨੇ ਉਹਨਾਂ ਦੀ ਘਾਟ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ। ਇੱਕ ਦੇਸੀ ਤਰੀਕਾ ਤੁਹਾਨੂੰ ਦੱਸਣਾ ਹੈ, ਦੋ ਤਿੰਨ ਮਿੰਟ ਤੁਹਾਡੇ ਲੈਣੇ ਆ, ਜੁੜੇ ਰਿਹਾ ਜੇ। ਜਿਹੜਾ ਦੇਸੀ ਤਰੀਕਾ ਇਹਦਾ ਖਰਚਾ ਹੀ ਕੋਈ ਨਹੀਂ ਹੈਗਾ, ਪਨੀਰੀ ਵੀ ਤੰਦਰੁਸਤ ਹੋਵੇਗੀ ਤੇ ਝਾੜ ਵਿੱਚ ਵੀ ਵਾਧਾ ਹੋਵੇਗਾ। ਆ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਇਹ ਸਾਡੀ ਦੂਜੀ ਸਪਰੇਅ ਆ ਪਨੀਰੀ ਨੂੰ। ਹਰ ਇੱਕ ਸਾਲ ਪਨੀਰੀ ਨੂੰ ਪਨੀਰੀ ਨੂੰ ਇਹ ਸਪਰੇਅ ਕਰੀਦੀ ਹੈ, ਝੋਨੇ ਨੂੰ ਵੀ ਕਰੀਦੀ ਹੈ। ਉਹ ਤੁਹਾਨੂੰ ਅੱਗੇ ਵਿਸਤਾਰ ਨਾਲ ਦੱਸਾਂਗੇ ਵੀ ਝੋਨੇ ਤੇ ਆਪਾਂ ਕਿਵੇਂ ਕਰ ਸਕਦੇ ਹਾਂ। ਕਰਨਾ ਕੀ ਹੈ ਆਪਾਂ, ਸਭ ਤੋਂ ਪਹਿਲਾਂ ਆਪਾਂ ਲੈਣੀ ਆ ਡਲਿਆਂ ਵਾਲੀ ਕਲੀ, ਜਿਹਨੂੰ ਅਣਬੁਝਿਆ ਚੂਨਾ ਵੀ ਕਹਿੰਦੇ ਆ, ਬਾਜ਼ਾਰ ਵਿੱਚੋਂ ਆਮ ਹੀ ਮਿਲ ਜਾਂਦੀ ਹੈ। ਆ ਜਿਹੜੀ ਆ ਪਨੀਰੀ ਆ, ਇਹ ਕੁੱਲ ਵੀਹ ਕੁ ਮਰਲਿਆਂ ਦੀ ਪਨੀਰੀ ਆ ਸਾਡੀ, ਤੇ ਡਲਿਆਂ ਵਾਲੀ ਕਲੀ ਲੈਣੀ ਆਪਾਂ ਦੋ ਸੌ ਗ੍ਰਾਮ ਦੇ ਕਰੀਬ ਲਈ ਆ। ਇੱਕ ਦਿਨ ਪਹਿਲਾਂ ਉਹਨੂੰ ਪਾਣੀ 'ਚ ਭਿਉਂ ਦਿੱਤਾ, ਵਿੱਚ ਦੀ ਲਾਉਂਦੇ ਰਹਿਣਾ ਆ ਤੇ ਅਗਲੇ ਦਿਨ ਇਹਦਾ ਪਾਣੀ ਨਿੱਤਰਿਆ ਆਪਾਂ ਵਰਤਣਾ ਸਪਰੇਅ ਦੇ ਵਿੱਚ। ਇੱਕ ਤਾਂ ਹੋ ਗਈ ਕਲੀ, ਦੂਜਾ ਆਪਾਂ ਲੈਣਾ ਜ਼ਿੰਕ ਇੱਕੀ ਪਰਸੈਂਟ, ਉਹ ਵੀ ਪਾਈਆ ਢਾਈ ਸੌ ਗ੍ਰਾਮ ਦੇ ਕਰੀਬ ਆਪਾਂ ਲੈ ਲੈਣੀ ਹੈ ਜ਼ਿੰਕ ਇੱਕੀ ਪਰਸੈਂਟ, ਹੋਰ ਕੋਈ ਜ਼ਿੰਕ ਨਹੀਂ ਲੈਣੀ ਆਪਾਂ। ਤੀਜਾ ਕੀ ਕਰਨਾ ਆਪਾਂ, ਤੀਜਾ ਲੈਣਾ ਲੋਹਾ, ਫੈਰਸ ਸਲਫੇਟ ਉੱਨੀ ਪਰਸੈਂਟ ਵਾਲਾ ਆ ਜਿਹੜਾ ਹੁੰਦਾ ਹਰਾ ਜਿਹਾ ਹੁੰਦਾ, ਹਰਾ ਪੀਲੀ ਭਾ ਮਾਰਦਾ ਵਾ, ਸਸਤਾ ਜਿਹਾ ਸੌਦਾ ਹੀ ਹੈ, ਉਹ ਵੀ ਆਪਾਂ ਸੌ ਤੋਂ ਡੇਢ ਸੌ ਗ੍ਰਾਮ ਤੱਕ ਲਿਆ ਵਾ। ਚੌਥਾ ਆਪਾਂ ਲੈਣੀ ਆ ਯੂਰੀਆ, ਯੂਰੀਆ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਲਈ ਆਪਾਂ। ਤੇ ਇਹਨਾਂ ਤਿੰਨਾਂ ਦਾ ਜਿਹੜਾ ਆ ਘੋਲ ਆ ਉਹ ਵੱਖੋ ਵੱਖਰਾ ਬਣਾ ਲੈਣਾ ਕਿਸਾਨ ਵੀਰੋ, ਤੇ ਸਪਰੇਅ ਇਕੱਠੀ ਕਰ ਦੇਣੀ ਆ। ਆ ਤੁਸੀਂ ਪਿੱਛੇ ਪਨੀਰੀ ਨੂੰ ਵੇਖਿਆ ਹੀ ਹੈ, ਕਿੱਡੀ ਕਾਲੀ ਸ਼ਾਹ ਹਰੀ ਖੜੀ ਹੈ ਪਨੀਰੀ, ਹਰਿਆਵਲ ਪੂਰੀ ਬਣੀ ਹੋਈ ਹੈ। ਇਹਦਾ ਕਿਸਾਨ ਵੀਰੋ ਖਰਚਾ ਕੋਈ ਨਹੀਂ ਹੈਗਾ, ਬਸ ਖੇਚਲ ਹੀ ਹੈ। ਤੇ ਜਿੱਥੇ ਸਾਡੇ ਖਰਚੇ ਘੱਟ ਹੋਣ ਦੀ ਕਿਸਾਨ ਵੀਰੋ ਗੱਲ ਆਉਂਦੀ ਹੈ ਤੇ ਖੇਚਲ ਸਾਨੂੰ ਕਰ ਲੈਣੀ ਚਾਹੀਦੀ ਹੈ। ਸਾਡਾ ਵੀ ਜਿਹੜਾ ਆ ਮੁੱਖ ਉਦੇਸ਼ ਇਹੀ ਹੈ ਵੀ ਕਿਸਾਨ ਦੇ ਖੇਤੀ ਖਰਚੇ ਘੱਟ ਕਰਕੇ ਉਹਦੀ ਆਮਦਨ ਵਿੱਚ ਵਾਧਾ ਕਰਨਾ ਤੇ ਨਾਲੇ ਵਾਤਾਵਰਨ ਨੂੰ ਵੀ ਦੂਸ਼ਿਤ ਹੋਣ ਬਚਾਉਣਾ। ਅਸੀਂ ਇਹ ਮਾਟੋ ਲੈ ਕੇ ਚੱਲੇ ਹਾਂ ਕਿਉਂਕਿ ਖਰਚੇ ਕਿਸਾਨ ਦੇ ਬਹੁਤ ਵੱਧ ਗਏ ਆ। ਅਸੀਂ ਵੇਖੋ ਵੇਖ ਪਤਾ ਹੀ ਨਹੀਂ ਕੀ ਕੋਈ ਸੁੱਟੀ ਜਾਂਦੇ ਆ ਫਸਲਾਂ ਨੂੰ, ਜਾਣਕਾਰੀ ਦੀ ਘਾਟ ਕਹਿ ਲਓ ਜਾਂ ਗੁਆਂਢੀ ਦੇ ਮਗਰ ਲੱਗ ਕੇ ਅਸੀਂ ਬੜਾ ਹੀ ਕੁਛ ਆਪਦੇ ਝੋਨੇ ਕਣਕਾਂ ਨੂੰ ਬੜਾ ਕੁਛ ਪਾਈ ਜਾਂਦੇ ਹਾਂ, ਜਿਹਦੇ ਨਾਲ ਕਿ ਸਾਡੀ ਧਰਤੀ ਮਾਂ ਦੀ ਸਿਹਤ ਜਿਹੜੀ ਹੈ ਉਹ ਸੁਧਰਨੀ ਤਾਂ ਕੀ ਹੈ, ਉਹ ਵਿਗੜਦੀ ਜਾ ਰਹੀ ਹੈ। ਜੁੜੇ ਰਿਹਾ ਜੇ, ਆਹ ਸੀਜ਼ਨ ਤੁਹਾਨੂੰ ਨਿੱਤ ਦੂਜੇ ਤੀਜੇ ਦਿਨ ਵੀਡੀਓ ਪਾਉਂਦੇ ਰਹਾਂਗੇ, ਤੁਹਾਡੇ ਕੰਮ ਦੀਆਂ ਵੀਡੀਓ ਹੋਣਗੀਆਂ, ਵਧੀਆ ਤਜਰਬੇ ਵਾਲੀਆਂ ਗੱਲਾਂ ਹੋਣਗੀਆਂ। ਤੇ ਇੰਨੀਆਂ ਕੁ ਬੇਨਤੀਆਂ ਨੂੰ ਕਿਸਾਨ ਵੀਰੋ ਪ੍ਰਵਾਨ ਕਰਿਓ। ਅਖੀਰ ਤੇ ਫਤਿਹ ਬੁਲਾਉਣੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।